ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਜੀ ਸਗਲ ਜਹਾਨੇ ਗੁਰਮੁਖ ਹੋਏ ਸੁਭਾਉ ਕਰੇ ਆਪਣਾ ਆਪ ਪਛਾਨ ਪਰਥਾਏ ਸਾਖੀ ਮਹਾਂਪੁਰਖ ਕੋਲ ਦੇ ਸਾਜੀ ਸਗਲ ਜਹਾਨੈ ਗੁਰਮੁਖ ਹੋਏ ਸੁਭਾਉ ਕਰੇ ਆਪਣਾ ਆਪ ਪਛਾਨ ਗੁਰ ਪ੍ਰਸਾਦੀ ਜੀਵਤ ਮਰੈ ਕਾਮ ਮਨ ਹੀ ਤੇ ਮਨ ਮਾਨੇ ਜਿਨ ਕੋ ਮਨ ਕੀ ਪ੍ਰਤੀਤ ਨਹੀਂ ਨਾਨਕ ਸੇ ਕਿਆ ਕਥਿ ਗਿਆਨ ਮਹੱਲਾ ਤੀਜਾ ਗੁਰਮੁਖ ਚਿਤਨਾ ਲਾਇਓ ਅੰਤ ਦੁਖ ਪਹਤਾ ਆਏ ਅੰਦਰੋਂ ਬਾਰੋਂ ਅੰਦਿਆਂ ਸੁਦਨਾ ਕਾਈ ਪਾਏ ਪੰਡਤ ਤਿੰਨ ਕੀ ਬਰਕਤੀ ਸਭ ਜਗਤ ਖਾਏ ਜੋ ਰੱਤੇ ਹਰ ਨਾਏ ਜਿਨ ਗੁਰ ਕੈ ਸ਼ਬਦ ਸਲਾਇਆ ਹਰਿ ਸਿਉ ਰਹੇ ਸਮਾਏ ਪੰਡਿਤ ਦੂਜੇ ਪਾਏ ਬਰਕਤ ਨਾ ਹੋਵਈ ਨਾ ਤਨ ਪੱਲੇ ਪਾਏ ਬਾੜਥਕੇ ਸੰਤੋਖ ਨਾ ਆਇਓ ਅਨ ਦਿਨ ਜਲਤ ਵਿਹਾਏ ਕੁ ਪੁਕਾਰ ਪੁਕਾਰ ਨਾ ਚੁਕਈ ਨਾ ਸੰਸਾਰ ਵਿੱਚੋਂ ਜਾਏ ਨਾਨਕ ਨਾਮ ਵੇਖੂਣਿਆ ਮੋ ਕਾਲੇ ਉਠ ਜਾਏ ਪੌੜੀ ਹਰ ਸੱਜਣ ਮਿਲ ਪਿਆਰੇ ਮਿਲ ਪੰਥ ਦਸਾਈ ਜੋ ਹਰ ਦੱਸੇ ਮਿਤ ਤਿਸ ਹੋ ਬਲ ਜਾਈ ਗੁਣ ਸਾਂਜੀ ਤਿੰਸੋਂ ਕਰੀ ਹਰ ਨਾਮ ਤੇ ਆਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਿਹਾਰੀ ਸਤਗੁਰ ਤਿਸ ਜਿਨ ਸੋਜੀ ਪਾਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲੇ ਹਾਰੀ ਸਤ ਗੁਰ ਤਿਸ ਜਿਨ ਸੋਜੀ ਪਾਈ ਵਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਜੀ ਸਗਲ ਜਹਾਨੇ ਗੁਰਮੁਖ ਹੋਏ ਸੁਪਾਉ ਕਰੇ ਆਪਣਾ ਆਪ ਪਛਾਣੇ ਰਾਗ ਸੂਰਜ ਕੀ ਬਾਣੀ ਪੌੜੀ 12ਵਾਂ ਸਲੋਕਾਂ ਨਾਲ